ਸਤਿਗੁਰ ਤਪਾ ਗੋਪਾਲ ਮਹਾਰਾਜ ਕੀ ਜੈ ਹੋ।
ਮੇਲਾ ਆ ਗਿਆ ਭਗਤੋ ਸੰਗਤੋ, ਜੈ ਹੋ। ਮੇਲਾ ਆ ਗਿਆ ਭਗਤੋ ਸੰਗਤੋ, ਮੇਰੇ ਸਤਿਗੁਰ ਤਪਾ ਗੋਪਾਲ ਜੀ ਦਾ।
ਆ ਗਿਆ ਭਗਤੋ ਭਗਤੋ, ਮੇਰੇ ਸਤਿਗੁਰ ਤਪਾ ਗੋਪਾਲ ਦਾ।
ਆਓ ਰੀਝਾਂ ਨਾਲ ਮਨਾਈਏ, ਆਓ ਖੁਸ਼ੀਆਂ ਨਾਲ ਮਨਾਈਏ, ਮੇਲਾ ਸਤਿਗੁਰ ਤਪਾ ਗੋਪਾਲ ਜੀ ਦਾ।
ਆ ਗਿਆ ਸੰਗਤੋ ਭਗਤੋ, ਮੇਰੇ ਸਤਿਗੁਰ ਤਪਾ ਗੋਪਾਲ ਦਾ।
ਸਾਧ ਸੰਗਤ ਜੀਓ, ਸਤਿਗੁਰੂ ਬਾਬਾ ਤਪਾ ਗੋਪਾਲ ਮਹਾਰਾਜ ਦੇ ਪਾਵਨ ਮੰਦਰ ਪਰ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ ਵਾ ਜੋੜ ਮੇਲਾ ਵਾ ਭੰਡਾਰਾ ਮਿਤੀ ਚੌਦਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦਾ ਪ੍ਰੋਗਰਾਮ ਤੇਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਰਮਾਇਣ ਜੀ ਕਾ ਸ਼ੁਰੂ ਹੋਏਗਾ ਔਰ ਚੌਦਾਂ ਤਰੀਕ ਨੂੰ ਸਵੇਰੇ ਨੌਂ ਵਜੇ ਸ੍ਰੀ ਅਖੰਡ ਪਾਠ ਦਾ ਭੋਗ, ਉਸ ਤੋਂ ਬਾਅਦ ਹਵਨ ਜਗ, ਹਵਨ ਜਗ ਬਾਅਦ ਕੀਰਤਨ, ਕਥਾ ਔਰ ਭਜਨ ਮਾਲਾ ਦਾ ਜੋ ਪ੍ਰੋਗਰਾਮ ਹੈ ਸ਼ੁਰੂ ਕੀਤਾ ਜਾਏਗਾ। ਜੋ ਕੀਰਤਨ ਦਾ ਪ੍ਰੋਗਰਾਮ ਹੈ, ਧਾਰਮਿਕ ਧਾਰਮਿਕ ਗੁਣ ਧਾਰਮਿਕ ਗਾਇਕ ਸ਼੍ਰੀ ਨੀਲਮ ਦਲਤ ਸ਼ਰਮਾ ਜੀ ਔਰ ਜੋ ਹਵਨ ਜਗ ਦਾ ਜੋ ਸ਼ੁੱਧ ਸ਼ਲੋਕਾਂ ਨਾਲ ਹਵਨ ਜਗ ਸ਼੍ਰੀ ਤਰਿੰਦਰ ਸ਼ਰਮਾ ਜਲੰਧਰ ਵਾਲੇ ਕਰਨਗੇ। ਇਸੇ ਸਾਰੀ ਸੰਗਤ ਨੂੰ, ਨਗਰ ਨਿਵਾਸੀਆਂ ਨੂੰ, ਬਾਬਾ ਜੀ ਦੇ ਔਰ ਪ੍ਰਭੂ ਦੇ ਭਗਤਾਂ ਨੂੰ ਨਿਵੇਦਨ ਹੈ ਕਿ ਉਹ ਆਪਣਾ ਮਾਨਵ ਜੀਵਨ ਸਫਲ ਕਰਨ ਲਈ ਇਸ ਸ਼ੁਭ ਭੰਡਾਰੇ ਵਿੱਚ ਜ਼ਰੂਰ ਸ਼ਾਮਲ ਹੋਣ। ਬੋਲ ਸਾਚੇ ਦਰਬਾਰ ਕੀ ਜੈ। ਈਸ਼ ਪੰਜ ਜਠੇਰੇ ਸਤਿਗੁਰਦੇਵ ਮਹਾਰਾਜ ਕੀ ਜੈ। ਗਣਪਤ ਗਣੇਸ਼ ਮਹਾਰਾਜ ਕੀ ਜੈ। ਸਿਆਰਾ ਰਾਮਚੰਦਰ ਭਗਵਾਨ ਕੀ ਜੈ।